ਹਾਂਜੀ, ਕਿਵੇਂ ਹੋ ਸਾਰੇ? ਤੇ ਆ ਆਪਣਾ ਮਾਮੇ ਦਾ ਘਰ ਆ ਤੇ ਆਪਾਂ ਚੱਲੇ ਆ ਹਾਂਸ ਪਰਿਵਾਰ। ਆਪਾਂ ਚੱਲੇ ਆ ਅੱਜ ਬਾਜ਼ਾਰ। ਵਲੌਗ ਬਣਦਾ ਵਾ ਤੇ ਅੱਜ ਆਪਾਂ ਚੱਲੇ ਆ ਬਾਜ਼ਾਰ, ਦਿਖਾਉਂਦੇ ਤੁਹਾਨੂੰ ਬਾਜ਼ਾਰ ਦੀਆਂ ਰੌਣਕਾਂ।
ਆਪਾਂ ਆ ਗਏ, ਉਹ ਬੰਦੇ ਰੁਕ ਗਏ, ਆਪਣੇ ਫੈਨ ਆ, ਕਹਿੰਦੇ ਬਈ ਵੀਡੀਓ ਦੇ ਦੇਖਦੇ ਹੁੰਨੇ ਤੇਰੀਆਂ। ਉਹ ਨਹੀਂ ਬੁਲਾਏ ਨਹੀਂ, ਉਹ ਤੁਰ ਗਏ।
ਚੱਲ ਕੋਈ ਨਾ, ਹੋ ਜਾਂਦਾ।
ਤੇ ਉਹ ਬਾਈ ਵੀ ਝਾਕਦਾ ਜਾਂਦਾ ਆਪਣੇ ਲਈ, ਕਹਿੰਦਾ ਬਈ ਦੁੱਧ ਪੀ ਲਓ।
ਖਾ ਲਿਆ ਬਾਈ ਨੇ।
ਪਹੁੰਚ ਗਏ ਆ ਬਰਾਤ ਤੇ ਅੱਗੇ ਵਿਆਹ ਚੱਲੀ ਜਾਂਦਾ। ਬਰਾਤ ਦੇ ਵਿੱਚ ਚੱਲ ਪਈ ਆ ਲੜਾਈ ਤੇ ਲੜੀ ਜਾਂਦੇ ਆ ਮਗਰੋਂ ਉਹਦੇ ਬਰਾਤੀ, ਪੂਰੀ ਲੜਾਈ ਦਾ ਮਾਹੌਲ ਆ। ਤੇ ਆਪਾਂ ਪਹੁੰਚ ਗਏ ਆ ਬਾਜ਼ਾਰ ਤੇ ਹੁਣੇ ਅਸੀਂ ਦੇਖੀ ਆ ਲੜਾਈ ਬਹੁਤ। ਕਿੱਦਾਂ ਦਾ ਮਾਹੌਲ ਲੱਗਦਾ ਫਿਰ?
ਆਹਾ, ਨਜ਼ਾਰੇ ਆਏ ਪਏ ਆ। ਮੈਂ ਕਿਹਾ ਮਹਾਰਾਜ, ਟੀਆਂ ਲੱਗੀਆਂ ਪਿਆ ਇੱਥੇ ਤਾਂ।
ਪੂਰੇ ਨਾ ਆਨੰਦ ਆਏ ਪਏ ਆ।
ਆਨੰਦ ਲਾਇਆ ਜੀ। ਬਾਈ ਦੇ ਗਾਣੇ ਛੱਡੇ ਹੋਏ ਦੇਖੋ ਬਾਜ਼ਾਰ 'ਚ। ਆ ਲੈਣੀ ਆ ਬਈ?
ਨਾ ਬਈ
ਤੇਰੇ
ਨਾ ਬਈ,
ਨਾ।
ਖਾਣ ਤੇਰੇ ਖਾਣ ਦੇ ਕੰਮ ਆਜੂ ਕਿਤੇ।
ਨਾ ਵੀਰੇ, ਇਹਦਾ ਵਾਧੂ ਪਈਆਂ ਹੋਈਆਂ ਮੇਰੇ, ਵਾਧੂ ਪਈਆਂ ਹੋਈਆਂ।
ਹੈਂ, ਘਰੇ ਪਈਆਂ। ਤੇ ਆਪਾਂ ਪਹੁੰਚ ਗਏ ਆ ਕਮਲ ਚੌਂਕ, ਦੇਖ ਸਕਦੇ ਹੋ।
ਕਮਲ ਦਾ ਫੁੱਲ ਦਿਖਾਣਾ।
ਸੱਚ ਕਮਲ ਦਾ ਫੁੱਲ ਦਿਖਾਉਣਾ ਭੁੱਲ ਗਏ।
ਦਰਗਾਹ ਹੁਣ ਮੱਥਾ ਟੇਕਾਂਗੇ।
ਤੇ ਬਾਬਾ ਗਏ ਆਪਾਂ ਬਾਬਾ ਜੀ ਦੀ ਦਰਗਾਹ ਤੇ। ਆਪਾਂ ਆ ਗਏ ਆ ਖਾਣ ਪੀਣ ਦੀ ਮਾਰਕੀਟ 'ਚ, ਰੇਹੜੀਆਂ ਲੱਗੀਆਂ ਹੋਈਆਂ ਵਾ ਚਾਰੇ ਪਾਸੇ ਤੇ ਨਾਲ ਹੀ ਪਾਰਕਿੰਗ ਆ।
ਨਾਲ ਹੀ ਪਾਰਕ ਆਈ ਦੇਖੋ।
ਤੇ ਦੱਸਿਓ ਬਾਈ ਜੀ ਕੌਣ ਕੌਣ ਆਏ ਆ ਜਗਰਾਉਂ 'ਚ, ਕਿਹੜੇ ਜਗਰਾਉਂ ਦੇ ਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਇੱਥੇ ਕੌਣ ਕੌਣ ਆਇਆ ਵਾ, ਜਾਂ ਬੰਬੇ ਵਾਲੇ ਇਹਨਾਂ ਦੇ ਕੌਣ ਕੌਣ ਆਏ ਆ। ਮੁੰਡਿਆਂ ਨੇ ਕਰ ਲਈ ਅੜੀ, ਕਹਿੰਦੇ ਜਾਣਾ ਆਪਾਂ ਅੱਡੇ 'ਚ ਬਰਗਰ ਖਾਣ। ਤੇ ਹੁਣ ਆਪਾਂ ਚੜੇ ਆ ਪੁਲ ਤੇ ਇੱਥੋਂ ਘੱਟੋ ਘੱਟ ਇੱਕ ਕਿਲੋਮੀਟਰ ਬਾਟ ਆ ਤੁਰ ਕੇ ਜਾਣ ਦੀ। ਤੇ ਹੁਣ ਆਪਾਂ ਚੱਲਦੇ ਆ ਤੁਰ ਕੇ। ਤੇ ਮੁੰਡਿਆਂ ਨੇ ਅੜੀ ਕਰ ਲਈ, ਕਹਿੰਦੇ ਜਾਣਾ ਹੀ ਅੱਡੇ 'ਚ ਆ ਉੱਥੇ।
ਕੋਈ ਨਹੀਂ, ਜਿੱਥੇ ਖਾਣਾ
ਆਪਾਂ ਪੁਲ ਤੇ ਆ ਗਏ ਆ ਵਿਚਾਲੇ ਤੇ ਮੁੰਡੇ ਪੂਰੇ ਥੱਕ ਚੁੱਕੇ ਆ। ਦੇਖ ਸਕਦੇ ਹੋ ਥੱਲੇ ਵਿਊ ਕਿੰਨਾ ਘੈਂਟ ਆ। ਲੈ ਤੇ ਇੱਥੇ ਆ ਕੇ ਆਪਾਂ ਲਵਾਂਗੇ ਹੁਣ ਪੰਜ ਮਿੰਟ ਸਾਹ। ਆ ਬਾਈ ਦੇ ਗਾਣੇ ਦਾ ਕੋਈ ਲਾ ਗਿਆ ਪੋਸਟਰ ਇੱਥੇ, ਬਹੁਤ ਵਧੀਆ ਬਾਈ ਦਾ ਗਾਣਾ, ਇੱਕ ਵਾਰੀ ਜ਼ਰੂਰ ਸੁਣਿਓ। ਆਪਾਂ ਨੂੰ ਪਤਾ ਤਾਂ ਹੈ ਨਹੀਂ ਕੌਣ ਆ, ਪਰ ਬਾਈ ਦੀ ਸਪੋਰਟ ਜ਼ਰੂਰ ਕਰਿਓ। ਦੇਖੋ ਕਿੱਥੇ ਲਾਇਆ ਹੋਇਆ ਵਾ। ਵਾਟ ਬਹੁਤ ਲੰਮੀ ਹੈ, ਹਮੇ ਕੋਈ
ਲਿਫਟ ਹੀ ਦੇ ਦੇ।
ਕੋਈ ਲੈਫਟ ਵੀ ਨਹੀਂ ਦਿੰਦਾ ਸਾਨੂੰ ਤਾਂ ਕੋਈ ਯਾਰ,
ਕਹਿਣਗੇ ਤਾਂ ਚੋਰੀ ਆ, ਇਹਨਾਂ ਕੋਲ ਕੀ ਰੁਕਣਾ।
ਕੋਈ ਲੈਫਟ ਨਹੀਂ ਦਿੰਦਾ। ਬਹੁਤ ਜਾਣੇ ਨੂੰ ਹੱਥ ਦਿੱਤੇ ਆ, ਰਾਤ ਦਾ ਟਾਈਮ ਆ, ਸਾਨੂੰ ਹਾਰ ਕੇ ਤੁਰ ਕੇ ਜਾਣਾ ਪੈਂਦਾ ਵਾ।
ਲੱਤਾਂ ਦੀ ਬੱਸ ਹੋ ਚੁੱਕੀ ਆ ਹੁਣ।
ਲੱਤਾਂ ਦੀ ਬੱਸ ਹੋ ਚੁੱਕੀ ਆ। ਮੁੰਡਿਆਂ ਨੂੰ ਲੱਗੀ ਭੁੱਖ ਤੇ ਦੇਖੋ ਕਿਵੇਂ ਭੱਜਦੇ ਹੁਣ, ਭੁੱਖ ਲੱਗੀ ਚ ਦੇਖੋ ਮੈਨੂੰ ਛੱਡ ਕੇ ਮਗਰ ਹੀ ਹੋ ਗਏ। ਲੈ ਬਾਈ ਪਹੁੰਚ ਗਏ ਆ ਉੱਥੇ ਤੇ ਆ ਲੈ ਬਟੂਆ ਲੱਭਿਆ, ਆ ਲੈ ਬਟੂਆ ਲੱਭ ਗਿਆ ਵਾ।
ਹੋਰ ਪੈਸੇ ਵੀ ਆ।
ਵਿੱਚ ਕਿੰਨੇ ਪੈਸੇ ਆ?
ਕੈਸ਼।
ਬਾਹਲੀ ਕੈਸ਼ ਆ।
ਕੈਸ਼ ਥੋੜਾ ਵਾ ਨਿਕਲਿਆ, ਚਲੋ ਕੋਈ ਨਹੀਂ।
ਚੱਲ ਆਪਣਾ ਨੂੰ ਫ੍ਰੀ ਵੀ ਮਿਲਿਆ।
ਬਟੂਆ ਲੱਭ ਗਿਆ ਵਾ ਆਪਾਂ ਨੂੰ ਤੇ ਆਪਾਂ ਕਰਦੇ ਆ ਪਾਰਟੀ ਹੁਣ। ਉਹ ਜੇਬ ਚ ਪਾ ਲਿਆ, ਅੱਧੇ ਅੱਧੇ ਹੋ ਜਾਣ ਹੁਣ। ਪਹੁੰਚ ਗਏ ਗੌਰਮੈਂਟ ਸਕੂਲ ਤੇ ਗੌਰਮੈਂਟ ਸਕੂਲ ਵਾਲੇ ਹਾਜ਼ਰੀ ਲਵਾਓ ਸਾਰੇ ਜਾਣੇ। ਪਹੁੰਚ ਗਏ ਆ ਪੈਟਰੋਲ ਪੰਪ ਤੇ। ਬਈ ਕਿਸੇ ਨੇ ਤੇਲ ਪਾਉਣਾ ਹੋਵੇ, ਪਾਉਣਾ ਕਿਸੇ ਨੇ ਤੇਲ ਬਈ?
ਨਾ ਵੀ ਨਾ,
ਨਾ ਬਾਈ,
ਨਹੀਂ, ਸਾਰਿਆਂ ਦੀਆਂ ਟੈਂਕੀਆਂ ਹਜੇ ਫੁੱਲ ਹੀ ਆ।
ਸਾਰੇ ਫੁੱਲ ਆ ਜੀ ਹਜੇ ਤਾਂ।
ਮੁੰਡਾ ਆਪਣੇ ਵਾਸਤੇ ਲਿਆਇਆ, ਇਹ ਤਾਂ ਖੇਚਲ ਕੀਤੀ ਆ, ਰਹਿਣ ਦਿੰਦਾ। ਆਪਾਂ ਲੈ ਲਿਆ ਟਿਮ ਤੋਂ ਬਰਗਰ, ਦੇਖ ਸਕਦੇ ਹੋ, ਤੇ ਰਾਹ 'ਚ ਆਪਾਂ ਖਾਵਾਂਗੇ। ਕਿਵੇਂ ਲੱਗੇ ਬਰਗਰ ਫਿਰ?
ਬਹੁਤ ਸਵਾਦ ਸੀਗੇ,
ਬਸ ਕੰਮ ਓਕੇ ਰਿਪੋਰਟਾਂ।
ਟਿਮ ਵਾਲੇ ਬਹੁਤ ਘੈਂਟ ਬਣਾਉਂਦੇ ਆ ਬਰਗਰ ਬਾਈ, ਸਾਰੇ ਜਾਣੇ ਟਿਮ ਤੇ ਜ਼ਰੂਰ ਜਾਓ ਇੱਕ ਵਾਰੀ। ਆ ਦੇਖੋ,
ਬਹੁਤ ਸਵਾਦ ਸੀ ਬਾਈ।
ਤੇ ਆਪਾਂ ਜਗਰਾਉਂ ਪਹੁੰਚ ਗਏ ਹਾਂ ਰੇਲਵੇ ਸਟੇਸ਼ਨ ਤੇ ਆਪਣਾ ਸ਼ਿਮਲੇ ਦਾ ਬਣ ਗਿਆ ਟੂਰ, ਕਹਿੰਦੇ ਸ਼ਿਮਲੇ ਜਾਣਾ ਰਾਤੋਂ ਰਾਤ, ਤੇ ਆਪਾਂ ਕਟਾਉਣ ਲੱਗੇ ਹਾਂ ਟਿਕਟ ਰੇਲਵੇ ਸਟੇਸ਼ਨ ਤੇ।